ਗੱਲ ਦਾ ਚਿੰਤਾ ਕਿ ਦਸ ਲੱਖ ਤੋਂ ਬਿਨਾਂ ਉਹਨਾਂ ਦੇ ਘਰ ਨਹੀਂ ਪੈਣੇ। ਕੰਧਾਂ ਢਾਹੀਆਂ ਗਈਆਂ, ਬਾੜ ਤੋੜੇ ਗਏ ਆ, ਦਰਵਾਜ਼ੇ ਤੋੜੇ ਗਏ ਆ। ਤਾਂ ਇਸ ਕਰਕੇ ਸਾਡੀ ਦਸ ਲੱਖ ਦੀ ਮੰਗ ਹੈ, ਜਿੰਨਾ ਚਿਰ ਉਹ ਨਹੀਂ ਦੇਵਾਂਗੇ ਅਸੀਂ ਲੜਾਂਗੇ। ਇਸ ਕਰਕੇ ਸਮਾਂ ਹੋ ਗਿਆ, ਮਜ਼ਦੂਰਾਂ ਦੀਆਂ ਮੰਗਾਂ ਮਸਲੇ ਬਹੁਤ ਆ ਸਾਡੇ, ਪਰ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਸਾਥੀਓ ਇਹੀ ਰਾਹ ਹੈ, ਆਪੋ ਆਪਦੇ ਪਿੰਡ ਇਕੱਠੇ ਹੋਵੋ, ਕਮੇਟੀਆਂ ਬਣਾਓ। ਹਰ ਰੋਜ਼ ਕਿਸੇ ਦਾ ਘਰ ਡਿੱਗ ਕੇ ਸੱਟਾਂ ਵੱਜਦੀਆਂ। ਕੱਲ ਤਾਜ਼ੀ ਘਟਨਾ ਪੂਲੇ ਪਿੰਡ, ਘਰ ਡਿੱਗ ਪਿਆ, ਭੈਣ ਦੇ ਸੱਟਾਂ ਵੱਜੀਆਂ। ਸਾਡੇ ਹਾਲਾਤ ਇਹ ਬਣੇ ਹੋਏ ਨੇ, ਸਾਨੂੰ ਕੰਮ ਨਹੀਂ ਮਿਲਦਾ, ਸਾਨੂੰ ਪਿੰਡਾਂ ਦੇ ਸਰਪੰਚ ਆ ਜਿਹੜੇ ਉਹ ਤੰਗ ਕਰਦੇ ਆ, ਸਾਨੂੰ ਕੰਮ ਨਹੀਂ ਦਿੰਦੇ ਗੇ। ਇਸ ਕਰਕੇ ਆਪਾਂ ਇਕੱਠੇ ਹੋਵੋ ਤੇ ਅਗਲਾ ਜਿਹੜਾ ਪ੍ਰੋਗਰਾਮ ਦਿੱਤਾ ਤੁਹਾਨੂੰ ਇੱਥੋਂ ਸਟੇਜ ਤੋਂ, ਉਹਦੇ ਵਾਸਤੇ ਤਿਆਰੀ ਕਰੋ। ਪੰਜ ਤਰੀਕ ਨੂੰ ਵੱਡਾ ਇਕੱਠ ਕਰਨਾ ਆਪਾਂ ਦਾਨ ਸਿੰਘ ਵਾਲੇ, ਉਸ ਤੋਂ ਬਾਅਦ ਅਗਲੇ ਪਿੰਡਾਂ ਜਾਵਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਸਾਰੇ ਵੀਰਾਂ ਦਾ ਧੰਨਵਾਦ।
ਧੰਨਵਾਦ ਸਾਥੀ ਜੀ ਦਾ। ਹੁਣ ਮੈਂ ਨਾਅਰੇ ਲਾਉਂਗਾ, ਸਾਰੇ ਸਾਥੀ ਮੁਰਦਾਬਾਦ, ਬੇਈਮਾਨ ਕੇਜਰੀਵਾਲ ਦੀਆਂ ਨੀਤੀਆਂ ਮੁਰਦਾਬਾਦ। ਉਸ ਕੇਜਰੀਵਾਲ ਤੋਂ ਕੀ ਆਸ ਰੱਖੀ ਜਾ ਸਕਦੀ ਹੈ? ਉਸ ਭਗਵੰਤ ਮਾਨ ਤੋਂ ਕੀ ਆਸ ਰੱਖੀ ਜਾ ਸਕਦੀ ਹੈ? ਪਹਿਲਾਂ ਮਜੀਠੀਏ ਦੇ ਖਿਲਾਫ ਹਲਫੀਆ ਬਿਆਨ ਦਿੰਦਾ ਨਸ਼ੇ ਦੇ ਵਿਰੋਧੀ ਵੀ ਉਹ ਨਸ਼ਾ ਵੇਚਦਾ, ਤੇ ਬਾਅਦ ਦੇ ਵਿੱਚ ਹਲਫੀਆ ਬਿਆਨ ਵਾਪਸ ਲੈ ਲੈਂਦਾ ਉਹ ਮਜੀਠੀਆ, ਉਹ ਮਜੀਠੀਏ ਦੇ ਖਿਲਾਫ। ਇਸ ਤੋਂ ਬਾਅਦ ਜਗਸੀਰ ਸਿੰਘ ਸ਼ਰਮਾ, ਪ੍ਰਧਾਨ ਮੈਡੀਕਲ ਐਸੋਸੀਏਸ਼ਨ, ਤੁਹਾਡੇ ਨਾਲ ਹੁਣ ਤਿੰਨ ਮਿੰਟ ਆਪਣੀ ਗੱਲ ਕਰਨਗੇ।
ਬਹੁਤ ਹੀ ਸਤਿਕਾਰਯੋਗ ਭਰਾਤਰੀ ਜਥੇਬੰਦੀਆਂ ਦੇ ਆਗੂ ਅਤੇ ਵੱਖ-ਵੱਖ ਪਿੰਡਾਂ ਤੋਂ ਇਸ ਘੋਲ ਦੀ ਹਮਾਇਤ ਕਰਨ ਵਾਸਤੇ ਪਹੁੰਚੇ ਹੋਏ ਮੇਰੇ ਸਤਿਕਾਰਯੋਗ ਮਾਤਾ ਤੇ ਭੈਣੋ, ਬਜ਼ੁਰਗੋ, ਨੌਜਵਾਨ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਮੈਡੀਕਲ ਪੜ੍ਹਿਆ, ਜਿਨ੍ਹਾਂ ਨੂੰ ਆਰਐਮਪੀ ਡਾਕਟਰ ਕਹਿੰਦੇ ਆ, ਇਸ ਸੰਘਰਸ਼ ਦੀ ਹਮਾਇਤ ਕਰਨ ਵਾਸਤੇ ਪਹੁੰਚਿਆਗਾ ਤੇ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾਗਾ ਕਿ ਜਿੰਨਾ ਚਿਰ ਭਾਈ ਨਹੀਂ ਹੁੰਦੀਗੀ, ਓਨਾ ਚਿਰ ਸਾਡੀ ਜਥੇਬੰਦੀ ਮੋਢੇ ਨਾਲ ਮੋਢੇ ਲਾ ਕੇ ਤੁਹਾਡਾ ਸਾਥ ਦਿੰਦੀ ਰਹੂਗੀ, ਤੁਹਾਡੇ ਨਾਲ ਚੱਲੂਗੀ। ਮੈਂ ਵਿਸ਼ਵਾਸ ਦਿਵਾਉਣ ਵਾਸਤੇ ਇੱਥੇ ਪਹੁੰਚਿਆਗਾ ਤੇ ਤੁਸੀਂ ਸਾਰੇ ਸਾਥੀਆਂ ਨੇ ਦੱਸਿਆ, ਜਿਹੜੇ ਪਹਿਲਾਂ ਮੈਥੋਂ ਬੁਲਾਰੇ ਬੋਲ ਕੇ ਗਏ ਆ, ਕਿੰਨਾ ਘਿਨਾਉਣਾ ਕੰਮ ਉਹ ਲੋਕਾਂ ਨੇ ਕੀਤਾਗਾ। ਉਹਦੀ ਉਹਨਾਂ ਦੇ ਮੋਢੇ ਦੇ ਉਹਨਾਂ ਦੀ ਪਿੱਠ ਨੂੰ ਥਪੜਾ ਰਹੇ ਹੈਗੇ ਇੱਥੋਂ ਦੇ ਐਮਐਲਏ, ਇੱਥੋਂ ਦੇ ਸਰਪੰਚ, ਇੱਥੋਂ ਦੀਆਂ ਸਰਕਾਰਾਂ। ਇਹ ਪੰਜਾਬ ਦੇ ਵਿੱਚ ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਵਾਪਰੀ ਹੈਗੀ ਇਸ ਪਿੰਡ ਦੇ ਵਿੱਚ, ਦਾਨ ਸਿੰਘ ਵਾਲੇ ਦੇ ਵਿੱਚ, ਇਹ ਅਤੀ ਨਿੰਦਣਯੋਗ ਹੈਗੀ। ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਆ। ਇਹ ਗੁਰੂਆਂ ਦੀ ਧਰਤੀ ਆ। ਇੱਥੇ ਸੰਤਾਲੀ ਤੋਂ ਬਾਅਦ ਕਦੇ ਵੀ ਇਹੋ ਜਿਹਾ ਸੁਣਨ ਵਿੱਚ ਨਹੀਂ ਆਇਆ ਸੀਗਾ ਤੇ ਅੱਜ ਇਹ ਅਸੀਂ ਜਿਹੜਾ ਦੇਖ ਰਹੇ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਦਾਨ ਸਿੰਘ ਵਾਲੇ ਦੇ ਵਿੱਚ ਜਿਹੜਾ ਘਟਨਾ ਵਾਪਰੀ ਆ, ਲੋਕਾਂ ਦੇ ਜਿਹੜੇ ਤਨ ਦੇ ਕੱਪੜੇ ਸੀ ਉਹੀ ਪਾਏ ਰਹਿ ਗਏ, ਬਾਕੀ ਸਾਰਾ ਕੁਛ ਉਹਨਾਂ ਦਾ ਸਾੜ ਕੇ ਸੁਆਹ ਕੀਤਾ ਗਿਆ। ਤੇ ਪਰੰਤੂ ਸਰਕਾਰ ਤੇ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਨਿੱਜੀ ਲੜਾਈ ਆ। ਸਾਥੀਓ, ਜਿਹੜਾ ਛੇਵਾਂ ਦਰਿਆ ਹੈਗਾ, ਇਹਨੂੰ ਠੱਲ ਮਾਰਨ ਵਾਸਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਏਕੇ ਦੀ ਲੋੜ ਹੈ। ਮੈਂ ਇਹਨਾਂ ਸ਼ਬਦਾਂ ਨਾਲ ਵਿਦਰਸ਼ ਦਾ ਸਾਥ ਦਿੰਦੇ ਰਹੋਗੇ। ਪੰਜ ਤਰੀਕ ਨੂੰ ਸਾਡੀ ਜਥੇਬੰਦੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਦਾਨ ਸਿੰਘ ਵਾਲੇ ਤੋਂ ਅਸੀਂ ਤੁਹਾਡੇ ਨਾਲ ਕਾਫਲੇ ਨਾਲ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਦਿਨ ਤੇ ਸਾਡੇ ਨਾਲ ਤੁਰਨਗੇ, ਅਸੀਂ ਸਾਰੇ ਸਲਾਮ ਕਰਦੇ ਹਾਂ ਉਹਨਾਂ ਨੂੰ। ਇਸ ਤੋਂ ਬਾਅਦ ਮੈਂ ਉਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਕ੍ਰਾਂਤੀਕਾਰੀ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵੱਲੋਂ ਇੱਥੇ ਵੱਡੀ ਗਿਣਤੀ 'ਚ ਸ਼ਾਮਲ ਹੋਏ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਂ ਨਾਰੇ ਲਾਉਂਗਾ, ਨਾਰਿਆਂ ਤੋਂ ਬਾਅਦ ਸਾਥੀ ਅਗਲੇ ਬੁਲਾਰੇ ਦਾ ਨਾਂ ਦੇਣਗੇ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਨਸ਼ੇ ਦੇ ਵਪਾਰੀਆਂ ਦੀ ਜੜ ਖਤਮ ਕਰੋ, ਨਸ਼ੇ ਦੇ ਵਪਾਰੀਆਂ ਦੀ ਜੜ ਖਤਮ ਕਰੋ, ਲੋਕਾਂ ਦੇ ਬੱਚਿਆਂ ਦੇ ਮਾਰਨਾ ਬੰਦ ਕਰੋ, ਪੰਜਾਬ ਸਰਕਾਰ ਮੁਰਦਾਬਾਦ। ਅਸੀਂ ਮੰਗ ਕਰਦੇ ਹਾਂ, ਇੱਕ ਪਾਸੇ ਅਮਿਤ ਸ਼ਾਹ, ਇੱਕ ਪਾਸੇ ਅਮਿਤ ਸ਼ਾਹ, ਇੱਕ ਪਾਸੇ ਭਗਵੰਤ ਮਾਨ ਨਸ਼ੇ ਨੂੰ ਖਤਮ ਕਰਨ ਲਈ ਵੱਡੀ ਮੀਟਿੰਗ ਕਰਦੇ ਨੇ, ਤੇ ਦੂਜੇ ਪਾਸੇ ਕੀ ਹੈ, ਦਾਨ ਸਿੰਘ ਵਾਲੇ ਦੇ ਅੰਦਰ ਉਹ ਪਰਿਵਾਰ ਸੜ ਰਹੇ ਨੇ, ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ। ਕੀ ਕੀ ਨਾ ਇਸ ਤੋਂ ਬਾਅਦ
ਬੰਦਿਆਂ ਨੇ ਸਾਡੇ ਗਰੀਬ ਪਰਿਵਾਰਾਂ ਦੇ ਅੱਠ ਘਰ ਫੂਕਤੇ। ਮੈਂ ਜ਼ਿਆਦਾ ਗੱਲਾਂ ਤਾਂ ਨਹੀਂ ਕਰਦਾਗਾ, ਟਾਈਮ ਘੱਟ ਹੈਗਾ, ਘੱਟ ਟਾਈਮ ਦੇ ਵਿੱਚ ਹੀ ਸਮਾਪਤੀ ਕਰੂੰਗਾ। ਗੱਲਾਂ ਕਰੂੰਗਾ ਦੋ ਚਾਰ ਤੇ ਦੋ ਚਾਰ ਹੀ ਸੁਣ ਲਿਓ। ਜਿਹੜੇ ਪਾਪੀਆਂ ਨੇ ਉਹਨਾਂ ਦੇ ਘਰ ਫੂਕੇ ਨੇਗੇ, ਉਹਨਾਂ ਦੀਆਂ ਜਾਇਦਾਦਾਂ ਵੇਚ ਕੇ ਨਿਲਾਮੀ ਕਰਕੇ ਇਸ ਗਰੀਬ ਪਰਿਵਾਰਾਂ ਨੂੰ ਦਿੱਤੇ ਜਾਣ। ਕਿਹੜੇ ਵੇਲੇ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਊਗੀ, ਕਿਹੜੇ ਵੇਲੇ ਸਰਕਾਰ ਇਹਨਾਂ ਦੇ ਨਾਲ ਖੜੂਗੀ? ਭਰਾਵੋ, ਨਾ ਸਰਕਾਰ ਇਹਨਾਂ ਦੇ ਨਾਲ ਅੱਜ ਖੜੇ, ਨਾ ਖੜੇ ਸਵੇਰੇ। ਜੇ ਇਹਨਾਂ ਨਾਲ ਖੜਨਗੇ ਤਾਂ ਤੁਸੀਂ ਲੋਕ ਖੜੋਗੇ। ਕਿੰਨੀਆਂ ਕੁ ਜਥੇਬੰਦੀਆਂ ਇੱਥੇ ਆ ਗਈਆਂ, ਕਿੰਨਾ ਕੁ ਇਕੱਠ ਅੱਠ ਪਰਿਵਾਰ ਦੇ ਘਰ ਮਚੇ, ਕਿੰਨੀਆਂ ਕਿਸਾਨ ਜਥੇਬੰਦੀਆਂ ਆ ਗਈਆਂ। ਮੈਂ ਕਿਸਾਨ ਜਥੇਬੰਦੀ ਦਾ ਲੀਡਰ ਹੋਣ ਦੇ ਨਾਤੇ ਇਹ ਗੱਲ ਕਹਿ ਰਿਹਾਗਾ।
ਦੁੱਖ ਆਉਂਦਾ ਸਾਨੂੰ, ਇੱਕ ਗਰੀਬ ਪਰਿਵਾਰਾਂ ਦੇ ਘਰ ਮੱਚੇ ਤਾਂ ਨਹੀਂ ਪਹੁੰਚੇ। ਕਿਸੇ ਧਰਾੜ ਦੇ ਘਰ ਨੂੰ ਅੱਗ ਲੱਗੀ ਹੁੰਦੀ, ਅੱਛਾ ਸੜਕਾਂ ਜਾਮ ਕਰ ਦਿੰਦੇ, ਪੂਰਾ ਪੰਜਾਬ ਜਾਮ ਕਰ ਦਿੰਦੇ। ਇਹ ਮਜ਼ਦੂਰਾਂ ਬਿਨਾਂ ਤੁਸੀਂ ਅਧੂਰੇ ਹੋਗੇ। ਤੁਹਾਡਾ ਨੌ ਮਾਸ ਦਾ ਰਿਸ਼ਤਾ ਉਹੀ ਦਿੱਲੀ ਆ ਜਿੱਥੇ ਕਹਿੰਦੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅੱਜ ਕਿਉਂ ਨਹੀਂ ਖੜਦੇ ਮਜ਼ਦੂਰਾਂ ਨਾਲ? ਬਹੁਤ ਬੁਲਾਰੇ ਬੋਲ ਕੇ ਗਏ, ਕਿਸੇ ਬੁਲਾਰੇ ਨੇ ਇਹ ਗੱਲ ਨਹੀਂ ਕਰੀ। ਸਾਰੇ ਬੁਲਾਰੇ ਕਹਿੰਦੇ ਜਥੇਬੰਦੀਆਂ ਮਾੜੀਆਂ ਨੇ, ਪਰ ਪੰਜੇ ਉਂਗਲ ਇਕਸਾਰ ਨਹੀਂ ਹੁੰਦੀਆਂ ਹੈਗੀਆਂ। ਸਤਿ ਸ੍ਰੀ ਅਕਾਲ ਬੁਲਾਉਣੇ ਆਪਾਂ, ਸਤਿ ਸ੍ਰੀ ਅਕਾਲ ਚੀਚੀ ਸਭ ਤੋਂ ਛੋਟੀ ਹੈਗੀ, ਇਹਦਾ ਮਜ਼ਾਕ ਉਡਾਉਂਦੇ ਨੇ, ਪਰ ਸਭ ਤੋਂ ਸਤਿ ਸ੍ਰੀ ਅਕਾਲ ਬੁਲਾਉਣ ਦੇ ਵਿੱਚ ਇਹ ਮੂਹਰੇ ਆਉਂਦੀ, ਉਹਨੂੰ ਸਤਿਕਾਰ ਮਿਲਦਾ। ਜਦੋਂ ਸਲੂਟ ਵੱਜਦਾ ਤਾਂ ਵੀ ਇਹਨੂੰ ਸਤਿਕਾਰ ਮਿਲਦਾਗਾ। ਸਟੇਟ ਸੈਕਟਰੀ ਸਾਹਿਬ ਦਾ ਹੁਕਮ ਹੋ ਗਿਆ, ਜ਼ਿਆਦਾ ਗੱਲਾਂ ਨਹੀਂ ਕਰਦੇਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਕਾਰਵਾਈ ਹੈ ਸੰਘਰਸ਼ ਕਮੇਟੀ ਦੀ, ਉਹ ਬੁਲਾਰੇ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਸਾਨੂੰ ਕਿਸਾਨ ਜਥੇਬੰਦੀਆਂ ਦੀ ਇਸ ਅਗਨੀਕਾਂਡ ਨਾਲ ਸੰਬੰਧਿਤ ਹਮਾਇਤ ਹੈ। ਕਿਸਾਨ ਜਥੇਬੰਦੀਆਂ ਆ ਰਹੀਆਂ ਨੇ, ਉਹ ਸਾਥ ਦੇ ਰਹੀਆਂ ਨੇ, ਪਰ ਸਾਥੀ ਜ਼ਿਕਰ ਕਰਕੇ ਗਿਆ, ਪੰਜਾਬ ਦੇ ਵਿੱਚ ਚੱਪਾ ਚੱਪਾ ਜਾਮ ਨਹੀਂ ਹੋਇਆ, ਪੰਜਾਬ ਦੇ ਅੰਦਰ ਉਹ ਲੋਕ ਨਹੀਂ ਆਏ, ਇਹ ਗੱਲ ਨਹੀਂ। ਸੰਘਰਸ਼ ਕਮੇਟੀ ਜਿਵੇਂ ਫੈਸਲਾ ਕਰੇਗੀ, ਜਿਵੇਂ ਐਕਸ਼ਨ ਦੇਵੇਗੀ, ਅਸੀਂ ਸੰਜਮ ਨਾਲ, ਹੋਸ਼ ਨਾਲ, ਬੜੀ ਉਸ ਢੰਗ ਨਾਲ ਅੱਗੇ ਜਾਣਾ ਹੈ। ਸਾਰੇ ਸਾਥੀਆਂ ਦਾ ਧੰਨਵਾਦ। ਇਸ ਤੋਂ ਬਾਅਦ ਕ੍ਰਾਂਤੀਕਾਰੀ ਮਜ਼ਦੂਰ ਯੂਨੀਅਨ ਕੁਲਵੰਤ ਸਿੰਘ ਸੂਬਾ ਸਕੱਤਰ ਤੁਹਾਨੂੰ ਦੋ ਮਿੰਟ ਵਿਚਾਰ ਸਾਂਝੇ ਕਰਨਗੇ।
ਬਹੁਤ ਹੀ ਸਤਿਕਾਰਯੋਗ ਪਿੰਡ ਦਾਨ ਸਿੰਘ ਵਾਲਾ ਦੇ ਪੀੜਤਾਂ ਨੂੰ ਇਨਸਾਫ ਦੇਣ ਲਈ ਪੁੱਜੇ ਮੇਰੇ ਮਜ਼ਦੂਰ ਭੈਣੋ ਭਰਾਵੋ, ਸਾਡੀਆਂ ਮਾਵਾਂ ਭੈਣਾਂ, ਬਹੁਤ ਤੜਕੇ ਦੀ ਇਸ ਗੱਲ ਤੇ ਚਰਚਾ ਹੋ ਚੁੱਕੀ ਆ ਵੀ ਇਸ ਸਰਕਾਰ ਦੇ ਵਿੱਚ ਜਿਹੜੀਆਂ ਦੂਜੀਆਂ ਸਰਕਾਰਾਂ ਉਹਨਾਂ ਨਾਲੋਂ ਦੋ ਕਦਮ ਅੱਗੇ ਜਾ ਕੇ ਮਜ਼ਦੂਰਾਂ ਤੇ ਜਿਹੜਾ ਜ਼ਬਰ ਆ ਉਹ ਲਗਾਤਾਰ ਜਿਹੜਾ ਹੋ ਰਿਹਾ। ਮੈਂ ਇਸ ਗੱਲ ਤੇ ਚਰਚਾ ਨਹੀਂ ਕਰੂੰਗਾ, ਬਹੁਤ ਸਾਰੀ ਬਰੀਕੀ ਦੇ ਨਾਲ ਡੀਪਲੀ ਜਾ ਕੇ ਇਹਦੇ ਤੇ ਚਰਚਾ ਹੋ ਚੁੱਕੀ ਆ। ਜਦੋਂ ਤੋਂ ਲੈ ਕੇ ਸਰਕਾਰ ਆਈ ਆ ਉਦੋਂ ਤੋਂ ਲੈ ਕੇ ਸਾਡਾ ਅੱਠ ਮਜ਼ਦੂਰ ਜਥੇਬੰਦੀਆਂ ਦਾ, ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿਹੜਾ ਬਣਿਆ ਹੋਇਆ। ਬਹੁਤ ਸਾਰੇ ਅਸੀਂ ਸੰਘਰਸ਼ ਲੜੇ ਆ।
ਇਹ ਲੈ ਜੀ।
ਸਰਕਾਰ ਜਦੋਂ ਆਈ ਆਈ ਅਸੀਂ ਪਹਿਲਾ ਸੰਘਰਸ਼ ਲੜਿਆ ਤਾਂ ਸਾਨੂੰ ਜਾ ਕੇ ਭਗਵੰਤ ਮਾਨ ਨੇ ਮੀਟਿੰਗ, ਪਹਿਲੀ ਮੀਟਿੰਗ ਦੇ ਵਿੱਚ ਹੀ ਭਗਵੰਤ ਮਾਨ ਬੈਠਾ ਸੀਗਾ। ਸਾਨੂੰ ਲੱਗਦਾ ਸੀਗਾ ਜਿਹੇ ਜਿਹੇ ਲਾਮ ਲਸ਼ਕਰ ਦੇ ਨਾਲ ਆਏ ਆ ਵੀ ਦੂਜੀਆਂ ਸਰਕਾਰਾਂ ਦੇ ਨਾਲੋਂ ਅਸੀਂ ਫੱਟੇ ਚੱਕ ਦਾਂਗੇ ਜਾਂ ਬਦਲਾਅ ਲਿਆ ਦਾਂਗੇ। ਸਾਨੂੰ ਵੀ ਲੱਗਦਾ ਸੀ ਉਦੋਂ ਜਦੋਂ ਤਿੰਨ ਚਾਰ ਮਹੀਨੇ ਲੰਘ ਗਏ ਸੀ, ਆਗੂ ਬੈਠੇ ਸੀ, ਤਾਂ ਭਗਵੰਤ ਮਾਨ ਦਾ ਜਦੋਂ ਅਸੀਂ ਚਰਚਾ ਕੀਤੀ, ਜ਼ਬਰ ਦੇ ਉੱਤੇ ਚਰਚਾ ਕੀਤੀ ਸੀ ਵੀ ਮਜ਼ਦੂਰਾਂ ਦੇ ਨਾਲ ਇਸ ਪ੍ਰਕਾਰ ਦਾ ਜ਼ਬਰ ਹੁੰਦਾਗਾ, ਜਾਂ ਕਰਜ਼ਾ ਮਾਫੀ ਦੀ ਗੱਲ ਸੀ ਵੀ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਹੋਰ ਸਾਰੇ ਵਰਗਾਂ ਦਾ ਕਰਜ਼ਾ ਮਾਫ ਹੁੰਦਾ ਹੁੰਦਾਗਾ, ਜਾਂ ਨਰੇਗਾ ਨੂੰ ਪੂਰੇ ਸਾਲ ਦਾ ਕੀਤਾ ਜਾਵੇ, ਹੋਰ ਤਮਾਮ ਬਹੁਤ ਸਾਰੀਆਂ ਮੰਗਾਂ ਸੀਗੀਆਂ। ਉਹਨਾਂ ਤੇ ਜਦੋਂ ਚਰਚਾ ਕੀਤੀ ਤਾਂ ਭਗਵੰਤ ਮਾਨ ਦਾ ਪਹਿਲਾ ਸ਼ਬਦ ਸੀਗਾ, ਭਗਵੰਤ ਮਾਨ ਨੇ ਉਸ ਟਾਈਮ ਸੀਐਮ ਦੇ ਤੌਰ ਤੇ ਗੱਲ ਨਹੀਂ ਕੀਤੀ, ਇੱਕ ਚੌਧਰੀ ਤੌਰ ਤੇ ਜਾਂ ਜਿਹਨੂੰ ਕਹਿੰਦੇ ਆ ਜੱਟ, ਵਿਗੜੇ ਹੋਏ ਜੱਟ ਤੌਰ ਤੇ ਗੱਲ ਕੀਤੀ ਸੀ। ਕਹਿੰਦਾ ਨਾ ਸੋਨੂੰ ਸਾਡੇ ਬਗੈਰ ਸਰੇ ਤੇ ਨਾ ਤੁਹਾਨੂੰ ਸਾਡੇ ਬਗੈਰ ਸਰੇ। ਇਸ ਕਰਕੇ ਉਦੋਂ ਤੋਂ ਲੈ ਕੇ ਅੱਜ ਤੱਕ ਆ ਪਿੱਛੇ ਜੇ ਇੱਕ ਘਟਨਾ ਵਾਪਰੀ ਸੀਗੀ, ਦੋ ਮਿੰਟ ਬਾਈ ਜੀ, ਸਟੇਟ ਸੈਕਟਰੀ ਨੂੰ ਬੇਨਤੀ ਆ, ਇੱਕੋ ਘਟਨਾ ਦਾ ਮੈਂ ਜ਼ਿਕਰ ਕਰਕੇ ਆਪਦਾ ਥਾਂ ਲੈ ਲੂੰਗਾ। ਪਿੱਛੇ ਜੇ ਇੱਕ ਘਟਨਾ ਵਾਪਰੀ ਸੀਗੀ ਬਿਸ਼ਨਪੁਰੇ ਦੇ ਵਿੱਚ, ਚਾਰ ਨਰੇਗਾ ਦੇ ਮਜ਼ਦੂਰ ਆ ਜਿਹੜੇ, ਉਹਨਾਂ ਨੂੰ ਕੈਂਟਰ ਲਤੜ ਕੇ ਮਾਰ ਗਿਆ ਸੀਗਾ। ਤਾਂ ਜਿੰਨੀਆਂ ਜਥੇਬੰਦੀਆਂ ਇੱਥੇ ਸ਼ਾਮਲ ਨੇ, ਸਾਰਿਆਂ ਨੇ ਜ਼ਿਲ੍ਹੇ ਪੱਧਰ ਤੇ ਇੱਕ ਕਮੇਟੀ ਬਣਾ ਕੇ, ਐਕਸ਼ਨ ਕਮੇਟੀ ਬਣਾ ਕੇ ਘੋਲ ਚੱਕਿਆ ਸੀਗਾ, ਜਿਹਦੇ ਵਿੱਚ ਸਾਡੀ ਮੰਗ ਸੀ ਵੀ ਜੇ ਸਰਕਾਰੀ ਵੀ ਕਿਸੇ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ, ਮੰਨ ਕੇ ਚੱਲੋ ਇੱਥੇ ਪੁਲਿਸ ਮੁਲਾਜ਼ਮ ਵੀਰ ਸਾਡੇ ਖੜੇ ਨੇ, ਇਹਨਾਂ ਦੀ ਮੌਤ ਹੋ ਜੇ, ਦੁਰਘਟਨਾ ਵਾਪਰ ਜੇ, ਸਰਕਾਰ ਇੱਕ ਕਰੋੜ ਰੁਪਇਆ ਦਿੰਦੀ ਆ ਤੇ ਨਾਲ ਹੀ ਉਹਨਾਂ ਦਾ ਸਾਰਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਂਦਾਗਾ। ਫੌਜ ਦਾ ਕੋਈ ਅਧਿਕਾਰੀ ਆ ਜਾਂ ਥੱਲੜਾ ਵੀ ਕੋਈ ਅਧਿਕਾਰੀ, ਉਹਦੀ ਮੌਤ ਹੋ ਜੇ, ਇੱਕ ਕਰੋੜ ਰੁਪਇਆ ਦਿੰਦੀ ਆ। ਆਹ ਬਿਜਲੀ ਮੁਲਾਜ਼ਮ ਆ, ਇਹਨਾਂ ਨੂੰ ਵੀ ਅਠਾਰਾਂ ਲੱਖ ਰੁਪਇਆ ਜਿਹੜਾ ਦਿੱਤਾ ਜਾਂਦਾਗਾ। ਤਾਂ ਫਿਰ ਨਰੇਗਾ ਦਾ ਜਿਹੜੇ ਮੁਲਾਜ਼ਮ ਆ, ਸਰਕਾਰੀ ਸਕੀਮ ਆ ਇਹ, ਇਹਨਾਂ ਦੇ ਜਿਹੜੇ ਮਜ਼ਦੂਰ ਮਰ ਜਾਂਦੇ ਆ, ਮੌਤ ਹੋ ਜਾਂਦੀ ਹੈ, ਘਟਨਾਵਾਂ ਵਾਪਰ ਜਾਂਦੀਆਂ, ਇਹਨਾਂ ਨੂੰ ਇੱਕ ਲੱਖ ਰੁਪਇਆ ਕਿਉਂ ਦਿੱਤਾ ਜਾਂਦਾ ਹੈ? ਪੂਰੀ ਚਰਚਾ ਚੱਲੀ ਸੀ। ਤਾਂ ਭਾਵੇਂ ਉਹ ਕੇਸ ਲੜਿਆ, ਠੀਕ ਆ, ਉਹਦੇ ਚ ਪਰਿਵਾਰ ਮਜਬੂਰ ਹੋ ਜਾਂਦੇ ਆ, ਸਾਡੇ ਮਜ਼ਦੂਰ ਪਰਿਵਾਰ ਹੁੰਦੇ ਆ ਬਹੁਤ ਸਾਰੇ, ਉਹਨਾਂ ਤੇ ਪ੍ਰੈਸ਼ਰ ਹੁੰਦੇ ਆ, ਚੌਧਰੀਆਂ ਦੇ ਗਲ ਦੇ ਥੱਲੇ ਵੀ ਹੁੰਦੇ ਆ, ਤਾਂ ਉਹਨਾਂ ਨੇ ਆ ਕੇ ਸਮਝੌਤਾ ਕਰ ਲਿਆ ਸੀਗਾ। ਉਹ ਜਿਹੜੇ ਆਗੂ ਘੋਲ ਲੜ ਰਹੇ ਸੀਗੇ, ਉਹਨਾਂ ਦੇ ਉੱਤੇ ਨਿੱਜੀ ਜਾਇਦਾਦ ਭੰਨ ਤੋੜ ਰੋਕੂ ਕਾਨੂੰਨ ਅਧੀਨ ਪੰਜਾਬ ਦੇ ਚਾਰ ਪੰਜ ਆਗੂਆਂ ਤੇ ਕੇਸ ਦਾ ਜਿਹੜਾ ਉਹ ਪਰਚਾ ਦਰਜ ਕੀਤਾਗਾ। ਮੇਰੇ ਕਹਿਣ ਤੋਂ ਭਾਵ ਵੀ ਜਿਹੜੇ ਇਹ ਆਗੂ ਘੋਲ ਲੜ ਰਹੇ ਆ, ਆਉਣ ਵਾਲੇ ਦਿਨਾਂ 'ਚ ਇਹ ਵੀ ਗੱਲ ਹੋ ਸਕਦੀ ਆ ਵੀ ਜਿਹੜੇ ਤੁਹਾਨੂੰ ਲੜਨ ਵਾਲੇ ਲੋਕ ਆ ਜਾਂ ਤੁਹਾਨੂੰ ਇਨਸਾਫ ਦਿਵਾਉਣ ਵਾਲੇ ਲੋਕ ਆ, ਉਹਨਾਂ ਤੇ ਕੋਈ ਸਰਕਾਰ ਇਹੋ ਜਿਹੀ ਗੈਰ ਕਾਨੂੰਨੀ ਕਾਰਵਾਈ ਕਰੇ, ਉਹ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਜਦੋਂ ਤੱਕ ਇਸ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲੂਗਾ। ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਿਵਾ ਕੇ ਜਾਂਦਾ ਵੀ ਜਦੋਂ ਤੱਕ ਇਸ ਪਰਿਵਾਰਾਂ ਨੂੰ ਪੂਰਨ ਇਨਸਾਫ ਨਹੀਂ ਮਿਲੂਗਾ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਇੰਨਾ ਕਹਿੰਦਾ ਜਿੰਨੇ ਵੀ ਤੁਸੀਂ ਇਸ ਧਰਨੇ ਦੇ ਵਿੱਚ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿ ਇਹ ਅੱਗ ਹੈ ਜਿਹੜੀ ਵੱਧ ਨਾ ਜਾਵੇ ਤਾਂ ਲੋਕ ਇਕੱਠੇ ਹੋ ਕੇ ਅੱਗ ਬੁਝਾਉਂਦੇ ਨੇ।
ਤਾਂ ਇਸ ਕਰਕੇ ਜਿਹੜੀ ਵੱਡੀ ਜ਼ਿੰਮੇਵਾਰੀ ਅਸੀਂ ਅੱਜ ਦੇ ਸੰਘਰਸ਼ ਤੋਂ ਲੈ ਕੇ ਜਾਣੀ ਹੈ, ਉਹ ਇਹ ਦੱਸਦੀ ਹੈ ਵੀ ਕਿਉਂਕਿ ਜਿਹੜਾ ਚਿੱਟਾ ਹੈ, ਅੱਗੇ ਜਿਹੜੇ ਨਸ਼ੇ ਹੁੰਦੇ ਤੇ ਸਾਨੂੰ ਕੋਈ ਉਹਨਾਂ ਨਾਲ ਸਾਡੇ ਘਰ ਨਹੀਂ ਬਰਬਾਦ ਹੁੰਦੇ ਤੇ ਘਰ ਨਹੀਂ ਉਜੜਦੇ, ਤੇ ਅੱਜ ਦੇ ਟਾਈਮ ਦੇ ਵਿੱਚ ਪਤਾ ਵੀ ਨਹੀਂ ਲੱਗਦਾ ਸਾਨੂੰ ਪਿੰਡਾਂ ਦੇ ਵਿੱਚ ਉਹ ਜਿਹੇ ਨਸ਼ੇ ਕਿੱਥੋਂ ਲਿਆਂਦੇ, ਕਿਹਨੇ ਲਿਆਂਦੇ, ਕੌਣ ਜ਼ਿੰਮੇਵਾਰ ਹੈ, ਉਹਦੀ ਪਤਾ ਲੱਗਦਾ। ਜਿਹੜੀ ਵਿਆਹੀ ਹੋਈ ਕੁੜੀ ਸਾਡੇ ਘਰੇ ਆਉਂਦੀ ਹੈ, ਉਹ ਦੱਸਦੀ ਹੈ ਕਿ ਇੱਕ ਮੁੰਡਾ ਤਾਂ ਨਸ਼ਾ ਕਰਦਾ, ਫਿਰ ਜਾਣੀ ਕਿ ਘਰ ਉੱਜੜ ਜਾਂਦੇ ਨੇ, ਸਮਾਨ ਚੱਕਿਆ ਜਾਂਦਾ। ਇਸ ਕਰਕੇ ਖਾਸ ਤੌਰ ਤੇ ਮੇਰੀਆਂ ਭੈਣਾਂ ਦੀ ਤੇ ਬੀਬੀਆਂ ਦੀ ਜ਼ਿੰਮੇਵਾਰੀ ਹੈ, ਜਿਹੜੇ ਸੰਘਰਸ਼ਾਂ ਦੇ ਵਿੱਚ ਤੁਸੀਂ ਪਹਿਲ ਕਦਮੀ ਕੀਤੀ ਹੋਵੇ, ਤੁਸੀਂ ਫੈਸਲਾ ਲਿਆ ਹੋਵੇ, ਉਹ ਕਦੇ ਨੇਪਰੇ ਚੜ੍ਹਨ ਤੋਂ ਬਿਨਾਂ ਕੋਈ ਵੀ ਮਾਈ ਦਾ ਲਾਲ ਰੋਕ ਨਹੀਂ ਸਕਦਾ। ਤਾਂ ਇਸ ਕਰਕੇ ਉਹਨਾਂ ਸਰਕਾਰ ਨੇ ਤੈਅ ਕਰ ਲਿਆ, ਕੋਈ ਚਿੱਟਾ ਚੁੱਟਾ ਉਹਨਾਂ ਨੇ ਬੰਦ ਨਹੀਂ ਕਰਨਾ, ਕੋਈ ਰੁਜ਼ਗਾਰ ਨਹੀਂ ਦੇਣਾ, ਕੋਈ ਸਾਨੂੰ ਇਨਸਾਫ ਨਹੀਂ ਦੇਣਾ। ਪਿਛਲੇ ਸੰਘਰਸ਼ਾਂ ਦੀ ਉਦਾਹਰਨਾਂ ਬਹੁਤ ਸਾਰੇ ਆਗੂ ਦੇ ਕੇ ਗਏ ਨੇ, ਜਿੰਨਾ ਕੁ ਅਸੀਂ ਲੜ ਲਾਂਗੇ ਜਾਣੀ ਕਿ ਓਨਾ ਕੁ ਸਾਨੂੰ ਮਿਲ ਜਾਂਦਾ। ਤਾਂ ਇਸ ਕਰਕੇ ਮੈਂ ਅੱਜ ਦੇ ਧਰਨੇ ਦੇ ਵਿੱਚ ਤੁਹਾਨੂੰ ਉਦਾਹਰਨਾਂ ਪਿਛਲੇ ਕਾਂਡ ਦੀ, ਜਿਹੜਾ ਚੰਗਾਲੀ ਵਾਲੇ ਦੇ ਵਿੱਚ ਮੁੰਡਾ ਜੱਗੇ ਦਾ ਕਾਂਗਰਸੀ ਦੇ ਆਗੂਆਂ ਨੇ ਖੁਦ ਭੱਠਲ ਦੇ ਬੰਦਿਆਂ ਨੇ ਜਿਹਦਾ ਬੇਰਹਿਮੀ ਨਾਲ ਕਤਲ ਕੀਤਾ ਸੀ, ਜਦੋਂ ਜਥੇਬੰਦੀਆਂ ਨੇ ਸੰਘਰਸ਼ ਕੀਤਾ ਤਾਂ ਉਹਨਾਂ ਨੂੰ ਬਾਈ ਲੱਖ ਰੁਪਈਆ ਮੁਆਵਜ਼ਾ, ਉਮਰ ਭਰ ਦੀਆਂ ਸਜ਼ਾਵਾਂ ਵੀ ਮਿਲੀਆਂ, ਬਹੁਤ ਸਾਰੇ ਮੁਆਵਜ਼ੇ ਮਿਲ ਜਾਂਦੇ ਨੇ। ਅਸੀਂ ਲੈ ਲਾਂਗੇ, ਗੱਲ ਨੂੰ ਇੱਥੇ ਤੱਕ ਨਾ ਛੱਡਿਓ, ਇਹ ਫੈਸਲਾ ਕਰਕੇ ਜਾਇਓ ਵੀ ਪਿੰਡਾਂ ਦੇ ਵਿੱਚ ਅਸੀਂ ਜਥੇਬੰਦੀਆਂ ਬਣਾਉਣੀਆਂ ਨੇ, ਅਸੀਂ ਮਤਾ ਪਾਉਣੇ ਨੇ ਵੀ ਚਿੱਟਾ ਜਿਹੜਾ ਖਤਮ ਕਰਨਾ। ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਵੀ ਕਿਸਾਨ ਜਾਣੀ ਕਿ ਸਾਡੇ ਹੱਕ ਦੇ ਵਿੱਚ ਨਹੀਂ ਆਏ, ਜਾਣੀ ਕਿ ਫਲਾਣਾ ਸਾਡੇ ਹੱਕ ਦੇ ਵਿੱਚ ਨਹੀਂ ਆਇਆ। ਇਸ ਕਰਕੇ ਆਪਦੀ ਚਾਪ ਬਗਾਨੀ ਸ਼ਾਹ ਤੇ ਮੂਰਖ ਨੇ ਮੁੱਛਾਂ ਮੁਨਾਈਆਂ ਨੇ। ਜਿੰਨਾ ਕੁ ਕੋਈ ਯੋਗਦਾਨ ਪਾਉਂਦਾ ਉਹਦਾ ਧੰਨਵਾਦ ਹੈ। ਤਾਂ ਇਸ ਕਰਕੇ ਆਪਦੀ ਤਾਕਤ ਬਣਾਓ, ਜਿੰਨਾ ਚਿਰ ਆਪਦੀ ਤਾਕਤ ਨਹੀਂ ਬਣਾਉਂਦੇ ਤੁਹਾਡੇ 'ਚ ਬਹੁਤ ਵੱਡੀ ਤਾਕਤ ਹੈ। ਕਿਉਂਕਿ ਸਮਾਂ ਥੋੜ੍ਹਾ ਹੈ, ਮੈਂ ਤੁਹਾਨੂੰ ਦੱਸਦਾ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਦਸਵੇਂ ਗੁਰੂ ਨੇ ਸਭ ਤੋਂ ਜਾਣੀ ਕਿ ਸਾਡੇ ਤੇ ਜਾਣੀ ਕਿ ਐਵੇਂ ਨਹੀਂ ਸਾਨੂੰ ਚੁਣਿਆ ਤੀ, ਐਵੇਂ ਨਹੀਂ ਗਲ ਨਾਲ ਲਾਇਆ ਤੀ ਵੀ ਤੁਸੀਂ ਰੰਗਰੇਟੇ ਗੁਰੂ ਕੇ ਬੇਟੇ ਹੋ, ਤੁਸੀਂ ਜਾਣੀ ਕਿ ਬਾਈ ਧਾਰ ਦੇ ਰਾਜਿਆਂ ਦੇ ਨੱਕ ਮੋੜ ਸਕਦੇ ਹੋ, ਜੇ ਤੁਸੀਂ ਸੀਸ ਚੱਕ ਕੇ ਲਿਆ ਸਕਦੇ ਹੋ, ਕਿਸੇ ਦਾ ਸੀਸ ਤੁਸੀਂ ਕੱਟ ਸਕਦੇ ਹੋ, ਤੁਸੀਂ ਸੀਸ ਕਟਾ ਸਕਦੇ ਹੋ, ਅਸੀਂ ਉਹ ਕੌਮ ਹੈ। ਕਿਉਂਕਿ ਇਹ ਤੋਂ ਪਤਾ ਲੱਗਦਾ ਜੇ ਸਾਡੇ ਆਗੂਆਂ ਦੀਆਂ ਮੂਰਤੀਆਂ ਤੋੜੀਆਂ ਜਾਂਦੀਆਂ ਨੇ, ਇੱਥੋਂ ਪਤਾ ਲੱਗਦਾ ਕਿਉਂਕਿ ਸਾਡੇ ਮਜ਼ਦੂਰ ਜਮਾਤ ਤੇ ਹਮਲਾ ਹੈ। ਅੰਬੇਡਕਰ ਦੀ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਮੂਰਤੀ ਦੇ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਸੱਚੀ ਮੁੱਚੀ ਤੁਹਾਡੇ ਤੇ ਹਮਲਾ ਹੈ, ਸਾਡੇ ਤੇ ਹਮਲਾ ਹੈ। ਇੱਕ ਲੜਾਈ ਹੈ ਜਿਹੜੀ ਚੱਲ ਰਹੀ ਹੈ,
ਕਿਸਾਨ ਜਥੇਬੰਦੀਆਂ ਦੀ ਤੇ ਤਿੰਨ ਕਾਨੂੰਨਾਂ ਤੇ ਜ਼ਮੀਨ ਨੂੰ ਬਚਾਉਣ ਲਈ, ਤੇ ਇੱਕ ਲੜਾਈ ਹੈ ਜਿਹੜੀ ਤੁਹਾਨੂੰ ਰੁਜ਼ਗਾਰ ਦੇ ਸਵਾਲ ਤੇ ਚਿੱਟੇ ਦੀ ਜੜ ਪੱਟਣ ਵਾਸਤੇ ਤੇ ਤੁਹਾਨੂੰ ਪਿੰਡਾਂ ਦੇ ਵਿੱਚ ਫੈਸਲਾ ਲੈਣਾ ਪੈਣਾ। ਤਾਂ ਆਓ ਵੱਡੀ ਤਾਕਤ ਬਣਾ ਕੇ ਇਹਨਾਂ ਲੋਕਾਂ ਨੂੰ ਅਸੀਂ ਫੈਸਲਾ, ਕਿੰਨੇ ਕੁ ਲੋਕ ਨੇ ਇੱਕ ਪਿੰਡ ਦੇ ਵਿੱਚ, ਕੋਈ ਦੋ ਹੋਣੇ, ਚਾਰ ਹੋਣੇ, ਪੰਜ ਹੋਣੇ, ਤਾਂ ਉਹ ਸਾਡੇ ਲਈ ਕੋਈ ਔਖੀ ਗੱਲ ਨਹੀਂ, ਕਿਉਂਕਿ ਇਹ ਸਰਕਾਰ ਦੇ ਬੰਦੇ ਨੇ। ਸਰਕਾਰ ਸਾਨੂੰ ਖਤਮ ਕਰਨਾ ਚਾਹੁੰਦੀ ਹੈ। ਉਹਨਾਂ ਨੂੰ ਇਹ ਹੈ ਵੀ ਇਹਨਾਂ ਨੂੰ ਕੋਈ ਰੁਜ਼ਗਾਰ ਨਾ ਦਿਓ, ਕੋਈ ਇਹਨਾਂ ਨੂੰ ਯਾਨੀ ਕਿ ਹੱਕ ਨਾ ਦਿਓ, ਤਾਂ ਇਹਨਾਂ ਨੂੰ ਨਸ਼ੇ ਨਾਲ ਖਤਮ ਕੀਤਾ ਜਾ ਸਕਦਾ ਹੈ। ਤਕੜੇ ਲੋਕ ਜ਼ਮੀਨਾਂ ਜਾਇਦਾਦਾਂ ਵੇਚ ਕੇ ਪੰਜਾਬ ਛੱਡ ਗਏ। ਇੱਥੇ ਫਸਲ ਦਾ ਮੁੱਲ ਨਹੀਂ ਮਿਲਦਾ, ਇੱਥੇ ਇਨਸਾਫ ਨਹੀਂ ਮਿਲਦਾ, ਇੱਥੇ ਕਿਰਤ ਦਾ ਮੁੱਲ ਨਹੀਂ ਮਿਲਦਾ, ਇੱਥੇ ਯਾਨੀ ਕਿ ਧੱਕੇਸ਼ਾਹੀਆਂ ਹੁੰਦੀਆਂ ਨੇ, ਇੱਥੇ ਨਸ਼ਾਖੋਰੀ ਹੈ, ਇੱਥੇ ਰਿਸ਼ਵਤਖੋਰੀ ਹੈ। ਇਸ ਨੂੰ ਠੀਕ ਕਰਨ ਵਾਸਤੇ ਮਜ਼ਦੂਰਾਂ ਤੇ ਖਾਸੀ ਵੱਡੀ ਜ਼ਿੰਮੇਵਾਰੀ ਹੈ, ਮਜ਼ਦੂਰ ਜਥੇਬੰਦੀਆਂ ਤੇ ਖਾਸੀ ਜ਼ਿੰਮੇਵਾਰੀ ਹੈ। ਜਿੰਨੀਆਂ ਵੀ ਲਾਲ ਝੰਡੇ ਦੀਆਂ ਜਥੇਬੰਦੀਆਂ ਨੇ, ਸਾਰੇ ਉਹਨਾਂ ਦੇ ਮੈਂਬਰ ਬਣ ਜਾਓ। ਮੈਂ ਨਹੀਂ ਕਹਿੰਦਾ, ਜਿਹੜਾ ਕੋਈ ਆਗੂ ਤੁਹਾਨੂੰ ਇਮਾਨਦਾਰ ਲੱਗਦਾ, ਕਿਸੇ ਵੀ ਏਰੀਏ ਜ਼ਿੰਮੇਵਾਰ ਲੱਗਦਾ, ਤਾਂ ਉਹਦੇ ਯਾਨੀ ਕਿ ਉਹਦੀਆਂ ਕਮੇਟੀਆਂ ਬਣਾ ਕੇ, ਹਰ ਪਿੰਡ ਦੇ ਵਿੱਚ ਕਮੇਟੀ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਘੇਰਾਬੰਦੀ ਕਰਾਂਗੇ। ਹੁਣ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਦੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਕਰੀ ਸੀ ਪਹਿਲਾਂ ਵੀ ਸਤਾਰਾਂ ਤਰੀਕ ਨੂੰ ਵੀ। ਜਿੰਨੀਆਂ ਟੈਲੀ ਏਜੰਸੀਆਂ ਦੇ ਜ਼ਿੰਮੇਵਾਰ ਸਤਿਕਾਰਯੋਗ ਅਧਿਕਾਰੀ ਨੇ, ਉਹ ਨੋਟ ਕਰ ਲੈਣ। ਐਮਐਲਏ ਦੀਆਂ ਨੌ ਤਰੀਕ ਤੋਂ ਪਹਿਲਾਂ ਦੀਆਂ ਕਾਲਾਂ ਉਸ ਮੁੰਡਿਆਂ ਨਾਲ, ਸਰਪੰਚ ਦੀਆਂ ਕਾਲਾਂ, ਕਾਲ ਡਿਟੇਲ, ਜਿੱਥੋਂ ਤੇਲ ਚੱਕਿਆ, ਜਿੱਥੋਂ ਪੈਪਾਂ ਲਈਆਂ, ਜਿੱਥੋਂ ਖਪਰੇ ਲਏ ਨੇ, ਜਿੱਥੋਂ ਦਾਹ ਲਏ ਨੇ, ਉਹ ਸਾਰੀਆਂ ਚੀਜ਼ਾਂ ਤਾਂ ਨਿਕਲਣੀਆਂ ਜੇ ਜਿੱਥੋਂ ਗੱਡੀਆਂ ਲਈਆਂ, ਕਿਵੇਂ ਕਿਵੇਂ ਉਹ ਨੇੜੇ ਪਿੰਡਾਂ ਦੇ ਵਿੱਚੋਂ ਇਕੱਠੇ ਕੀਤੇ ਨੇ ਸਾਰੇ। ਉਹ ਭਰਾ ਮਾਰ ਜੰਗ ਦੇ ਵਿੱਚ ਮਜ਼ਦੂਰਾਂ ਦੇ ਬੱਚੇ ਉਸ ਭੱਠੀ 'ਚ ਝੋਕੇ ਨੇ। ਅਮੀਰਾਂ ਦਾ ਇੱਕ ਵੀ ਬੱਚਾ ਨਹੀਂ। ਅਮੀਰਾਂ ਦਾ ਇੱਕ ਵੀ ਬੱਚਾ ਕਿਉਂ ਨਹੀਂ? ਉਹਨਾਂ ਨੂੰ ਆਪਦੇ ਬੱਚਿਆਂ ਨਾਲ ਹੇਜ ਹੈ, ਉਹਨਾਂ ਨੇ ਬਾਹਰ ਭੇਜਣੇ ਹੈ ਤੇ ਬਾਹਰੋਂ ਹੁਣ ਵਾਪਸ ਮੁੜ ਰਹੇ ਹੈ। ਕਿਉਂ? ਉੱਥੇ ਕੈਨੇਡਾ ਦੇ ਅੰਦਰ ਉਹਦਾ ਕਾਰਨ ਕੀ ਹੈ? ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਸੀਂ ਵੱਡੀ ਲਹਿਰ ਖੜੀ ਕਰਨੀ ਹੈ। ਹੁਣ ਲਾਲ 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 ਝੰਡਾ ਭੱਠਾ ਮਜ਼ਦੂਰ ਯੂਨੀਅਨ, ਇਹ ਤੁਹਾਨੂੰ ਵਿਜੇ ਕੁਮਾਰ ਦੋ ਮਿੰਟਾਂ ਲਈ ਸੰਬੋਧਨ ਕਰਨਗੇ।
ਬਹੁਤ ਬਹੁਤ ਧੰਨਵਾਦ ਸਾਥੀ। ਅੱਜ ਦਾਨ ਸਿੰਘ ਵਾਲਾ ਦੇ ਵਿੱਚ ਦਲਿਤ ਮਜ਼ਦੂਰਾਂ ਦੇ ਘਰਾਂ ਨੂੰ ਸਾੜੇ ਜਾਣ ਦੇ ਖਿਲਾਫ, ਦਲਿਤ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ, ਪੰਜਾਬ ਦੇ ਪਿੰਡਾਂ ਚੋਂ ਆਏ ਮਜ਼ਦੂਰ ਸਾਥੀਓ, ਅੱਜ ਤੁਸੀਂ ਇਸ ਔਖੀ ਘੜੀ ਦੇ ਵਿੱਚ ਬਠਿੰਡੇ ਦੇ ਵਿੱਚ ਬੈਠੇ ਹੋ। ਇਹ ਕੱਲਾ ਕੋਈ ਇਹ ਨਹੀਂ ਕਿ ਦਾਨ ਸਿੰਘ ਵਾਲਾ ਦੇ ਵਿੱਚ ਘਰਾਂ ਨੂੰ ਅੱਗ ਲਾਈ ਗਈ ਆ। ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਨਿੱਤ ਡਾਕੇ ਮਾਰੇ ਗਏ ਆ। ਜਦੋਂ ਤੋਂ ਲੈ ਕੇ ਦੇਸ਼ ਦੇ ਵਿੱਚ ਮੋਦੀ ਦੀ ਹਕੂਮਤ ਆਈ ਆ, ਉਦੋਂ ਤੋਂ ਲੈ ਕੇ ਲਗਾਤਾਰ ਦਲਿਤ ਮਜ਼ਦੂਰਾਂ ਦੇ ਉੱਤੇ, ਘੱਟ ਗਿਣਤੀਆਂ ਦੇ ਉੱਤੇ, ਲਗਾਤਾਰ ਗਿਣਤੀਆਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ। ਦੇਸ਼ ਦੇ ਵਿੱਚ ਜੋ ਰੁਜ਼ਗਾਰ ਕਾਨੂੰਨ ਬਣਨਾ ਚਾਹੀਦਾ ਸੀ ਵੀ ਬੇਰੁਜ਼ਗਾਰੀ ਹਰ ਦਰਜੇ ਦੀ ਆ, ਉਸ ਨੂੰ ਖਤਮ ਕਰਕੇ ਮਜ਼ਦੂਰਾਂ ਤੋਂ ਬਾਰਾਂ ਬਾਰਾਂ ਘੰਟੇ ਕੰਮ ਲੈਣ ਦੀ ਗੱਲ ਤੋਰੀ ਜਾ ਰਹੀ ਆ। ਜੇ ਮਜ਼ਦੂਰਾਂ ਦੇ ਕਿਰਤ ਕਾਨੂੰਨ ਬਣੇ ਹੋਏ ਸੀ, ਉਹਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਕਾਨੂੰਨ ਬਣਾ ਦਿੱਤੇ ਗਏ ਨੇ। ਇਹ ਪੂੰਜੀਪਤੀ ਘਰਾਣਿਆਂ ਦੀਆਂ ਜੇਬਾਂ ਭਰਨ ਦੇ ਲਈ, ਇਹ ਪੂੰਜੀਪਤੀ ਇਜਾਰੇਦਾਰਾਂ ਦੇ ਘਰਾਂ ਦੀਆਂ ਜੇਬਾਂ ਭਰਨ ਦੇ ਲਈ ਇਹ ਮਜ਼ਦੂਰਾਂ ਦੇ ਉੱਤੇ ਨਿੱਤ ਤਲਵਾਰਾਂ ਚੱਲ ਰਹੀਆਂ ਨੇ। ਕੱਲਾ ਇਹ ਨਹੀਂ ਕਿ ਪੰਜਾਬ ਦੇ ਵਿੱਚ ਕਿਸੇ ਇੱਕ ਪਿੰਡ ਦੇ ਵਿੱਚ ਦਲਿਤ ਮਜ਼ਦੂਰਾਂ ਦੇ ਉੱਤੇ ਹਮਲਾ ਹੋਇਆ ਆ, ਬਾਜੇ ਵਾਲੇ ਦੇ ਵਿੱਚ, ਬਾਜੇ ਖਾਨੇ ਦੇ ਵਿੱਚ, ਇਹ ਤੁਸੀਂ ਦੇਖੋਗੇ ਉੱਥੇ ਵੀ ਦਲਿਤ ਮਜ਼ਦੂਰਾਂ ਦੇ ਸਿਰਾਂ ਦੇ ਵਿੱਚ ਲੋਹੇ ਦੀਆਂ ਰੋੜਾਂ ਮਾਰ-ਮਾਰ ਕੇ ਕਤਲ ਕਰ ਦਿੱਤੇ ਗਏ। ਪੁਲਿਸ, ਇਸ ਭਗਵੰਤ ਮਾਨ ਦੀ ਨਿਕੰਮੀ ਪੁਲਿਸ ਹਾਲੇ ਤੱਕ ਇੱਕ ਕਾਤਲ ਨੂੰ ਨਹੀਂ ਫੜ ਸਕੀ। ਤੁਸੀਂ ਦੇਖੋਗੇ ਚਿੱਟੇ ਦੇ ਨਾਲ ਜਵਾਹਰਕੇ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਆ। ਉਹਨਾਂ ਦੋਸ਼ੀਆਂ ਨੂੰ ਫੜਨ ਦੀ ਬਜਾਏ ਪੁਲਿਸ ਜਿਹੜਾ ਜਿਸ ਨੌਜਵਾਨ ਦੀ ਮੌਤ ਹੁੰਦੀ ਆ, ਉਹਨਾਂ ਦੇ ਮਾਂ ਪਿਓ ਦੇ ਉੱਤੇ ਲਾਠੀਆਂ ਬਣਾ ਕੇ ਉਹਨਾਂ ਦੇ ਸਿਰ ਭੰਨ ਦਿੰਦੀ ਆ। ਇਸ ਤੋਂ ਤੁਹਾਨੂੰ ਪਤਾ ਹੋਣਾ ਚਾਹੀਦਾ, ਇਹ ਪੰਜਾਬ ਸਰਕਾਰ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਸਾਡੀ ਸਰਕਾਰ ਨਹੀਂ, ਇਹ ਮੋਦੀ ਦੀ ਗੁਲਾਮ ਸਰਕਾਰ ਆ। ਉਧਰੋਂ ਮੋਦੀ ਹਮਲਾ ਕਰਦਾ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹਮਲਾ ਕਰਦੀ ਆ। ਇਸ ਕਰਕੇ ਸਾਥੀਓ, ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਮੁਹੱਈਆ ਕਰਨ ਦੀ ਲੋੜ ਆ, ਪਿੰਡ ਪਿੰਡ ਨੂੰ ਜਗਾਉਣ ਦੀ ਲੋੜ ਆ, ਜਿੱਥੇ ਜਿੱਥੇ ਹਮਲੇ ਹੋ ਰਹੇ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ। ਤੇ ਮਜ਼ਦੂਰ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਵੀ ਹੁਣ ਸਮਾਂ ਆ ਗਿਆ, ਇਹ ਸਮਾਂ ਇਹ ਆ ਵੀ ਜੇ ਤੁਸੀਂ ਨਹੀਂ ਲੜੇ, ਜੇ ਤੁਸੀਂ ਨਹੀਂ ਬੋਲੇ, ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਤੁਹਾਨੂੰ ਨਹੀਂ ਮਾਫ ਕਰੇਗਾ। ਇਹ ਗਲਤੀਆਂ ਮਾਫੀ ਯੋਗ ਨਹੀਂ ਹੋਣਗੀਆਂ। ਇਹ ਚਾਹੇ ਕੋਟ ਧਰਮੂ ਦੇ ਵਿੱਚ ਹਮਲਾ ਹੋਵੇ, ਕੋਟ ਫੱਤੇ ਦੇ ਵਿੱਚ ਹਮਲਾ ਹੋਵੇ, ਜਵਾਹਰਕੇ ਦੇ ਵਿੱਚ ਹਮਲਾ ਹੋਵੇ, ਬਾਜਾ ਖਾਨਾ ਦੇ ਵਿੱਚ ਹਮਲਾ ਹੋਵੇ, ਤੇ ਆਪਣੇ ਦਾਨ ਸਿੰਘ ਵਾਲੇ ਦੇ ਵਿੱਚ ਹਮਲਾ ਹੋਵੇ, ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ, ਅੰਮ੍ਰਿਤਸਰ ਦੇ ਵਿੱਚ ਨਿੱਤ ਤੁਹਾਡੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ, ਨਿੱਤ ਤੁਹਾਡੇ ਨੌਜਵਾਨ ਨਸ਼ਿਆਂ ਦੇ ਨਾਲ, ਜੇਲ੍ਹਾਂ ਦੇ ਨਾਲ ਕਤਲ ਕਰਕੇ ਨਿੱਤ ਮਾਰੇ ਜਾ ਰਹੇ ਨੇ। ਤੁਹਾਡਾ ਭਵਿੱਖ ਦਾਅ ਤੇ ਲੱਗਿਆ ਹੋਇਆ, ਜੇ ਨਹੀਂ ਲੜੋਗੇ ਤਾਂ ਬਚੋਗੇ ਨਹੀਂ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ, ਪੜੋ, ਜੁੜੋ, ਸੰਘਰਸ਼ ਕਰੋ। ਜੇ ਇਸ ਰਾਹ ਤੇ ਨਹੀਂ ਤੁਰੇ ਤਾਂ ਤੁਸੀਂ ਸਮਝ ਲਿਓ ਆਉਣ ਵਾਲੀਆਂ ਨਸਲਾਂ ਖਤਮ ਹੋ ਜਾਣਗੀਆਂ। ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਹਜੇ ਸੰਘਰਸ਼ ਜਾਰੀ ਆ, ਉਹ ਇਹੀ ਸੰਘਰਸ਼ ਆ। ਇਹ ਜਿਹੜੀਆਂ ਪਾਰਟੀਆਂ ਆਉਂਦੀਆਂ ਨੇ, ਇਹ ਮਜ਼ਦੂਰਾਂ ਨੂੰ ਕੁੱਟਦੀਆਂ ਨੇ, ਲੁੱਟਦੀਆਂ ਨੇ, ਇਹਨਾਂ ਦੇ ਉੱਤੇ ਸਾਨੂੰ ਬੰਦਿਸ਼ ਲਾਣੀ ਪਏਗੀ, ਇਹਨਾਂ ਨੂੰ ਰੋਕਣਾ ਪਏਗਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ, ਇਕੱਠੇ ਹੋਏ ਬਿਨਾਂ ਸਰਨਾ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।